ਸੀਰੀ ਰਲਿਆ ਹੈ ਵਿਚਾਰਾ। ਆਪਣੇ ਤਾਂ ਰੱਬ ਨੇ ਬਹੁਤ ਕੁਝ ਦੇ ਰੱਖਿਆ, ਆਪਾਂ ਵਪਾਰ ਕਰਦੇ ਆ, ਆਪਾਂ ਵਪਾਰ ਕਰਦੇ ਆ, ਗਰੀਬ ਦਾ ਪੁੱਤ ਹੈ।
ਜਵਾਕ ਨਿਆਣੇ ਬੱਲੇ ਦੀ ਕਬੀਲਦਾਰੀ ਹੈ।
ਬਾਈ ਇੱਧਰ ਕੱਲਾ ਕਬੀਲ ਐ ਜੇ ਗਰੀਬ ਦੀ ਰੋਟੀ ਚੱਕਿਆ ਕਰੋ, ਤੇਰਾ ਪੁੰਨ ਨਾਲੇ ਫਲੀਆਂ।
ਇਹਨੂੰ ਐ ਇਹਨੂੰ ਐ 500 ਰੁਪਇਆ ਮੇਰਾ ਸੀਰੀ ਲਿਖ ਲਿਖਣਾ ਯਾਰ ਉਹ।
ਦਿਹਾੜੀ ਸਾਡਾ ਕਟਾ ਕੇ ਆਇਆ ਜੱਟ ਦੇ।
500 ਰੁਪਇਆ ਉਹ ਲਿਖਣਗੇ ਚਲੋ
ਮੈਂ ਦੋਏ ਲੈ ਜਾ, ਘੱਟ ਵੱਧ ਮਾਂ ਚ ਦਾ ਤੇਰਾ ਸੌਦਾ ਮੈਂ ਕਰੂੰਗਾ।
ਹੋਰ ਯਾਰ।
ਇਧਰੋਂ ਕਿਦਾ
ਇਹ ਵਿਚਾਰਾ 500 ਚੱਲ ਸੀਰੀ ਹੈ, 500 ਰੁਪਇਆ ਮੇਰਾ ਬਾਜੂ ਹੈ ਯਾਰ। ਕਿੰਨੇ ਪੈਸੇ ਲਾ ਦੇ ਇਹਦੇ ਵੀ ਬਾਈ ਲਿਖ ਹੀ ਲੈਣਾ ਕਿ ਨਹੀਂ?
ਪਤਾ ਨਹੀਂ।
ਉਹ ਤਾਂ ਹੈ ਯਾਰ।
ਹੁੰਦਾ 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 ਤੇਰੇ ਹੁੰਦਾ, ਤੇਰੇ ਹੁੰਦਾ।
ਤਾਂ ਹੋ ਹੀ ਜਾਂਦਾ ਜੇ।
ਤੇਰੇ ਹੁੰਦਾ ਪੰਜਾਬ ਬਣ ਗਿਆ, ਹੈਂ ਓਏ? ਪੰਜਾਬ ਬਣ ਗਿਆ। ਦੇਖੋ ਦੇਖੋ ਬਾਈ, 6 ਕਰੋੜ।
ਤੇ 4 ਰੁਪਏ ਦੇ ਦੇਣੇ ਨੇ, 8000 ਦੇ ਦੇਣੇ ਨੇ ਬੱਚੇ। ਕਿਉਂ ਬਈ, ਕੀ ਕਰਾਂ ਹੁਣ? ਤੜਕੇ ਦਾ 16 ਮੰਗੀ ਗਿਆ, ਫਿਰ 15 ਤੇ ਆ ਗਿਆ। ਗਰੀਬ ਆਦਮੀ ਹੈ ਇਹ ਵਿਚਾਰਾ, ਜੱਟ ਨਾਲ ਸੀਰੀ। ਅੱਜ ਵੀ ਦਿਹਾੜੀ ਕਟਾ ਕੇ ਆਇਆ ਵੇਚਣ। ਤੈਨੂੰ ਪਤਾ ਅੱਜ ਬਗਾਨੇ ਤਾਵੇਦਾਰੀ ਨੂੰ ਕਿਹੜਾ ਛੱਡਦਾ ਹੈ? ਔਖਾ ਬਹੁਤ ਹੈ। ਹੈਂ, ਜੱਟ ਦੀ ਜੂਨ ਬੁਰੀ ਆ ਵਿਚਾਰੇ ਦੀ, ਉਹ ਵੀ ਖੇਤੀਆਂ ਕਰਦਾ ਹੈ ਦਿਨ ਰਾਤ। ਜੇ ਰਾਜੀ ਖੁਸ਼ੀ ਖੇਤੀ ਪੱਕ ਜੇ ਤਾਂ ਨਜ਼ਾਰਾ ਹੈ। ਕਿਉਂ ਜੀ? ਆਹ ਦੇਖ, ਕਦੇ ਕੱਚੀ ਪੱਕੀ ਤੇ ਬੱਦਲ ਨਾ ਵਰਸੇ, ਜਿਵੇਂ ਲਾਭ ਹੀਰਾ ਕਹਿੰਦਾ ਹੁੰਦਾ ਹੈ। ਇਹ ਵਿਚਾਰਾ ਜ਼ਿਮੀਂਦਾਰ ਦਾ ਸੀਰੀ ਹੈਗਾ, ਦਿਨ ਰਾਤ ਦਾ ਤਾਵੇਦਾਰ ਆ ਭਾਈ। ਹੁਣ
ਦੇਖ ਲੈ, ਚਲੋ ਹੋਰ 2-400।
9 ਦੇ ਦਿੰਨੇ?
ਬਾ ਇੱਥੇ ਤਾਂ ਠੀਕ ਆ ਬਈ।
ਇੱਕੋ ਹੀ ਦੱਸ ਦੇ ਕਿੰਨੇ ਦੇ ਦਿੰਨੇ।
ਇਦੋਂ ਬਾਅਦ ਤਾਂ ਫਿਰ ਮਹਿੰਗੇ ਨੇ ਯਾਰ। ਹਾਂ, ਆਪਾਂ ਵੀ ਗਾਹੀ ਬਸ ਉਹ ਕਰਨਾ ਯਾਰ।
ਦੇ 400 ਦਲਾਲੀ ਮੈਂ ਲੈਣੀ ਲੈਣਾ ਇਹਨਾਂ ਚੋਂ, 200 ਰੁਪਏ ਨਗ ਲੈਣਾ। ਪਿੱਛੋਂ ਕਹਿੰਦੇ ਨਾ ਅਸੀਂ ਦਿੰਦੇ ਵੀ ਹੋਰ, ਕਿਉਂ ਵੀ ਪਹਿਲਾਂ ਕਹਿਣਾ ਹੁੰਦਾ ਮੈਂ।
ਪੜਾ ਮਗਰ ਨੂੰ ਹੀ ਭਾਈ।
ਲੈ ਦੇਖੀ, ਜੋਰਾ ਕਰ ਹੱਥ, ਹੱਥ ਖੋਲ, ਮੁੱਠੀ ਖੋਲ, ਇਕੱਠੀ ਨਾ ਕਰਕੇ ਖੋਲ, ਤੇਰੀ ਬੁੱਕਲ ਖੋਲੇ, ਦੁੱਗਣੇ ਰੁਪਈਏ ਆਉਣ ਤੇਰੇ ਲਵੇ।
ਠੀਕ ਹੈ ਜੀ, ਹੋ ਗਿਆ 9 ਦੇ। ਬਾਹਲਾ ਨਾ ਬਾਈ ਬਣ ਕੇ ਹੁਣ ਧੱਕਾ ਕਰੀ।
ਹਾਂ, ਮੈਂ ਡਰੀ ਜਾਂਦਾ ਯਾਰ, ਕਦੇ ਮੰਡੀ 'ਚ ਨਹੀਂ ਆਇਆ।
ਡਰੀ ਜਾਂਦਾ। ਉਹੀ ਗੱਲ ਆ।
ਪੂਰੇ 10,000 ਦੇ ਦੇ ਓਏ।
ਬਾਹਲੇ ਨੇ ਬਸ।
ਹੈਂ, ਇੱਕੋ ਹੀ ਦੱਸ ਦੇ ਹੁਣ, ਜਮੀ ਆਖਰੀ ਸੱਟ। ਕੋਈ ਹਜ਼ਾਰ ਨਹੀਂ ਪੈਂਦਾ, ਕੋਈ ਹਜ਼ਾਰ ਨਹੀਂ ਪੈਂਦਾ।
ਨਾ ਨਾ ਬਾਈ ਬਣ ਕੇ ਨਹੀਂ ਰਾਜੂ।
ਗੱਲ ਸੁਣ, ਇਹ ਵੀ ਗਰੀਬ ਹੈ। ਜਾ ਮੁੱਕ ਗਏ 10.5 ਚ, ਚੱਲ ਨਿਬੜ ਗਿਆ ਕੇਸ ਤੇਰਾ, ਬਰੀ ਹੈ। ਜਾਂ ਭੱਜਾ, ਮੁੜ ਕੇ ਦਾਰੂ ਨਾ ਕੱਢੀ, ਦਾਰੂ ਪੀ ਨਾ ਹੁਣ, ਛੱਡ ਦੀ।
ਪਰਚੀ ਪੁਰਚੀ ਦੇਖ ਲਓ ਬਾਈ, ਪਰਚੀ ਇਹ ਆਪਣਾ ਆਪਣੀ ਹੁੰਦਾ ਪਰਚੀ ਤਾਂ।
ਪਰਚੀ ਤਾਂ ਆਪੋ ਆਪਦੀ ਆ ਬਾਈ।
ਪਰਚੀ ਆਪੋ ਆਪਦੀ। ਇਹਨੇ ਰੱਖਣੇ ਨੇ ਘਰੇ 10 20 ਰੁਪਏ ਛੋਟ ਕਰਦੀ।
ਬਾਈ ਮੂੰਹ ਸਿੱਧਾ ਕਰ ਲਾ ਬਾਈ, ਬਾਈ, ਬਾਈ।
ਉਹ ਮੈਨੂੰ ਫੜਾ ਯਾਰ, ਉਹ ਤੁਹਾਡੀ ਭੈਣ ਦੇ। ਕੋਈ ਨਹੀਂ, ਕੋਈ ਨਹੀਂ, ਰੁਪਈਏ ਖਾਂਦੇ ਨੇ ਨੋਟ। ਹਟ ਜਾ ਓਏ, ਤੈਥੋਂ ਨਹੀਂ ਨਿਕਲਦਾ ਇਹ।
ਨੋਟ ਫੜ ਲੈ, ਨੋਟ ਫੜ ਲੈ, ਨੋਟ। ਕੱਢ ਕੱਢ।
ਬਚ ਗਿਆ, ਬਚ ਗਿਆ, ਬਚ ਗਿਆ। ਓਏ ਕੋਈ ਨਹੀਂ, ਓਏ ਫਟਿਆ ਹੈ ਮੈਨੂੰ ਦੇ ਦਿਓ। ਹਾਂ, ਪੁਰਾਣਾ ਖੋਟਾ ਖੋਟਾ ਮੈਨੂੰ ਦੇ ਦਿਓ।
ਗਿਣ ਕੇ ਯਾਰ, ਗਿਣ ਲਾ ਇੰਨੇ ਦਾ। ਤੂੰ ਇਕੱਠੇ ਦੇ ਗਿਣ ਕੇ ਕਹਾ ਯਾਰ ਨੂੰ ਕੀ ਆ?
ਬੜਾ ਹੋਇਆ ਦੀ ਓਏ।
ਅਸੀਂ ਗਿਣ ਲਾਂਗੇ।
ਦੇਖੀ ਬਾਈ।
ਬੱਕਰੇ ਨੋਟ ਨੇ ਖਾਂਦੇ। ਹਾਂ,
ਕੋਈ ਨੀ, ਗਿਣ ਲਓ ਤੁਸੀਂ, ਗਿਣ ਲਓ, ਚਲੋ ਫਿਰ।
ਮੇਰੀ ਅੜੀ ਹੋ ਗਈ ਸੀ, ਮੈਂ ਤੇਰੇ ਬੱਕਰੇ ਵੇਚ ਕੇ ਜਾਊਂਗਾ। ਇਹ ਕਲਾਕਾਰੀ ਦਾ ਇਹ ਫਾਇਦਾ ਹੈ, ਜਿਹਦੇ ਗੈਲ ਲੱਗ ਗਿਆ ਮੈਂ ਕਿਹਾ ਚਿੰਤਾ ਨਾ ਮੰਨ ਨਾਲ। ਠੀਕ ਹੈ ਮਹਾਰਾਜ, ਕਰਾਉਂਗਾ ਕਰਾਉਂ, ਚਿੰਤਾ ਨਾ ਮੰਨ, ਤੇਰਾ ਦਿਲ ਖੁਸ਼ ਕਰਾਉਂ ਬੰਦੇ ਤੋਂ।
ਛੋੜ ਕਰ ਦੋ।
ਲੈ ਬਾਈ, ਉਹ ਕਿਹੜਾ ਮਾਲਕ ਆ? ਤੂੰ ਹੈ ਕਿ ਇਹ? ਕਿਤੇ ਪਿੱਛੋਂ ਕਹਿੰਦੇ ਉਹ ਰੁਪਈਏ ਤਾਂ ਹੋ ਲੈ ਕੇ ਭੱਜ ਗਿਆ, ਬੱਕਰੇ ਨਾ ਫੜਾਵੇਂ।
ਇੱਕੋ ਹੀ ਗੱਲ ਆਡੀ। ਉਹ ਨਹੀਂ ਭਰਾਵਾ,
ਇਹ ਮੰਡੀ ਆ, ਰੌਲਾ ਵੀ ਪੈਂਦਾ।
ਉਹ ਨਹੀਂ, ਇੱਕੋ ਹੀ ਗੱਲ ਆਡੀ ਆ।
ਉਰੇ ਆ ਜਾ ਫਿਰ। 4, 5, 6, 7, 8, 9, 10, 10.5। ਖੁਸ਼ ਹੋ ਕੇ ਨਾ ਇਹ ਬੰਦੇ ਨੂੰ 100 ਰੁਪਿਆ ਮੋੜ ਦੇ ਦੋਵਾਂ ਚ, 400 ਦੇ ਦੇ ਮੈਨੂੰ। ਖੁਸ਼ ਹੈ ਹੁਣ ਅੜੀ? ਲਿਖਿਆ ਹੀ ਤੁਹਾਡੀ ਆਪੋ ਆਪਦੀ।
ਖੜੇ ਤੂੰ ਰੱਖੇ ਪਏ।
ਚੱਕ, ਗਿਣ ਲੈ, ਗਿਣ ਲੈ, ਗਿਣ ਲੈ।
ਹਾਂ, ਹਾਂ।
ਓ ਭਾਈ ਤਾਇਆ
ਵੀਡੀਓ ਬਣਾ ਰਹੀ ਹੈ।
ਵੀੜਾ ਬਣਦਾ ਵੀੜਾ
ਅੱਗੇ ਉਹ ਬਾਈ ਨੇ ਬੜੀ ਵੱਡੀ ਛਾਲ ਮਾਰੀ।
ਹੈ ਹੈ।
ਮੈਨੂੰ ਕੀ ਪਤਾ ਯਾਰ।
ਕੋਈ ਨਹੀਂ, ਕੋਈ ਜਾ ਬਾਈ, ਮੈਨੂੰ ਦੇ ਦੇ,
ਉਹਨੇ ਕਿਹਾ ਮੇਰੇ ਪੈਰ ਥੱਲੇ ਆ ਗਿਆ ਕੁਛ।
11000 ਬਣ ਗਈ, ਬਣ ਗਈ ਯਾਰ, ਬਣ ਗਈ।
ਮੈਨੂੰ ਦੇ ਦੇ। 100 ਰੁਪਏ ਦੇ ਮੈਂ ਤੈਨੂੰ।